ਹਾਂਜੀ, ਮਾਨ ਸਾਹਿਬ ਜੀ, ਆਪ ਜੀ ਦਾ ਬਹੁਤ ਜੀ ਆਇਆਂ ਨੂੰ, ਆਪ ਜੀ ਆਏ Kejriwal ਸਾਹਿਬ ਜੀ, ਬਹੁਤ ਤੁਸੀਂ ਦੁਨੀਆ ਦਾ ਉਧਾਰ ਕਰਦੇ ਪਏ, ਅੱਗੇ ਵੀ ਕਰਦੇ ਰਹੋਗੇ। ਅੱਗੋਂ ਅਸੀਂ ਇਹ ਚਾਹੁੰਦੇ ਹਾਂ ਕਿ ਤੁਸੀਂ ਜਿਹੜਾ ਅਨਾਉਂਸ ਕੀਤਾ ਸੀ ਹਰ ਮਹਿਲਾ ਨੂੰ ਹਜ਼ਾਰ ਰੁਪਈਆ, ਮੈਂ ਭੈਣਾਂ ਨੇ ਮੈਨੂੰ ਇਹ ਗੱਲ ਕਹੀ ਏ, ਤੁਸੀਂ ਇਹ ਪੁੱਛੋ। ਨਾਲੇ ਸਾਡੇ ਜਵਾਹਰ ਨਗਰ 'ਚ ਬਹੁਤ ਬੱਚੇ ਪੜ੍ਹੇ ਲਿਖੇ ਨੇ ਜਿਹੜੇ ਇਸ ਟਾਈਮ ਦੇਖੋ ਚੱਲ ਕੇ ਘਰਾਂ 'ਚ ਬੈਠੇ ਨੇ, ਉਹਨਾਂ ਦਾ ਕੋਈ ਨੌਕਰੀ ਦਾ ਸਾਧਨ ਨਹੀਂ, ਕੋਈ ਰੋਟੀ ਦਾ ਸਾਧਨ ਨਹੀਂ। ਐਮ ਏ, ਐਮ ਏ, ਬੀਏ ਕਰ ਕਰਕੇ ਬੱਚੇ ਘਰਾਂ 'ਚ ਬੈਠੇ ਨੇ। ਮਾਨ ਸਾਹਿਬ, ਕਿਉਂ? ਕਿਉਂਕਿ ਨੰਬਰ ਘੱਟ ਹੋਣ ਕਰਕੇ ਗਰੀਬਾਂ ਦੇ ਬੱਚੇ ਜਿਹੜੇ ਕੰਮ ਕਰਦੇ ਨੇ, ਰਾਤ ਨੂੰ ਪੜ੍ਹਾਈਆਂ ਕਰਦੇ ਨੇ, ਉਹਨਾਂ ਦੇ ਨੰਬਰ ਨਹੀਂ ਆਉਂਦੇ। ਅਮੀਰਾਂ ਲੋਕਾਂ ਦੇ ਨੰਬਰ ਆ ਜਾਂਦੇ ਨੇ, ਉਹ ਅੱਗੇ ਨਿਕਲਦੇ, ਗਰੀਬਾਂ ਦੇ ਉੱਥੇ ਹੀ ਰਹਿ ਜਾਂਦੇ ਨੇ। ਕਿਰਪਾ ਕਰੋ, ਮਿਹਰ ਕਰੋ, ਇਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖੋ, ਇਹਨਾਂ ਨੂੰ ਨੌਕਰੀਆਂ ਦਿਓ, ਇਹਨਾਂ ਮਹਿਲਾ ਦਾ ਹਜ਼ਾਰ ਹਜ਼ਾਰ ਰੁਪਈਆ ਤੁਸੀਂ ਪਾਓ। ਠੀਕ ਹੈ ਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਅੱਗੋਂ ਤੁਹਾਡੀ ਸਰਕਾਰ ਆਂਦੀ ਰਹੇਗੀ।
ਧੰਨਵਾਦ ਜੀ। ਬਤਾ ਮਾਵਾਂ ਦਾ, ਭੈਣਾਂ ਦਾ ਆਸ਼ੀਰਵਾਦ ਇਹਨਾਂ। ਨੰਬਰ ਦੋ ਤੇ ਬਵੰਜਾ ਹਜ਼ਾਰ ਨੌਕਰੀਆਂ ਦੇ ਚੁੱਕੇ ਹਾਂ। ਉਹ ਚ ਕੋਈ ਅਮੀਰੀ ਗਰੀਬੀ ਨਹੀਂ ਪਰਖੀ ਗਈ। ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ, ਕਿਉਂਕਿ ਦੋਨੇ ਤਿੰਨੋਂ ਬੱਚੇ ਪੜ੍ਹੇ, ਉਹਨਾਂ ਦਾ ਨੰਬਰ ਆ ਗਿਆ ਤਾਂ ਨੌਕਰੀ ਮਿਲ ਗਈ। ਸੋ ਅਮੀਰੀ ਗਰੀਬੀ ਨਹੀਂ ਦੇਖੀ ਜਾਂਦੀ ਨੌਕਰੀ ਵੇਲੇ। ਆਪਣੇ ਬੱਚਿਆਂ ਨੂੰ ਵੀ ਤੁਸੀਂ ਪਿਆਰ ਨਾਲ ਸਮਝਾਓ ਕਿ ਨੰਬਰ ਲੈ ਕੇ ਆਓ, ਮੈਰਿਟ 'ਚ ਆਓ, ਤੇ ਕੋਈ ਮਾਈ ਦਾ ਲਾਲ ਨਹੀਂ ਹੋ ਸਕਦਾ ਕਿ ਤੁਹਾਡੇ ਕੋਲੇ ਪੈਸੇ ਨਹੀਂ ਹੈਗੇ ਜਾਂ ਤੁਹਾਡੀ ਸਿਫਾਰਿਸ਼ ਨਹੀਂ ਹੈਗੀ ਤੇ ਨੌਕਰੀ ਨਹੀਂ ਮਿਲੀ। ਨੌਕਰੀ ਜ਼ਰੂਰ ਮਿਲੂਗੀ। ਬਵੰਜਾ ਹਜ਼ਾਰ ਨੌਕਰੀਆਂ ਤਿੰਨ ਸਾਲਾਂ 'ਚ ਦੇ ਚੁੱਕੇ ਹਾਂ। ਹੁਣ ਐਵਰੇਜ ਜ਼ਿਆਦਾ ਅਪ ਕਰਾਂਗੇ। ਨੌਂ ਸੌ ਨੌਕਰੀਆਂ ਪਰਸੋਂ ਨੂੰ ਟੀਚਰਾਂ ਦੀਆਂ ਇੱਥੇ ਪੰਜਾਬੀ ਭਵਨ ਚ, ਨਾਲ ਹੀ ਪੰਜਾਬੀ ਭਵਨ, ਪੰਜਾਬ ਪੰਜਾਬੀ ਭਵਨ ਚ ਨੌਂ ਸੌ ਨਿਯੁਕਤੀ ਪੱਤਰ ਦੇ ਰਹੇ ਹਾਂ। ਤੇ ਬਾਕੀ ਮਾਵਾਂ ਭੈਣਾਂ ਦਾ ਆਸ਼ੀਰਵਾਦ ਹੈ। ਜਿੱਥੇ ਮਾਵਾਂ ਦਾ ਤੇ ਭੈਣਾਂ ਦਾ ਆਸ਼ੀਰਵਾਦ ਹੋ ਗਿਆ, ਕੋਈ ਦੁਨੀਆ ਦਾ ਮੈਦਾਨ ਹੀ ਨਹੀਂ ਹੋ ਸਕਦਾ ਕਿ ਜਿਹੜਾ ਫਤਿਹ ਨਾ ਹੋ ਸਕੇ। ਪ੍ਰੋਫੈਸਰ ਮੋਹਨ ਸਿੰਘ ਨੇ ਲਿਖਿਆ, ਕਹਿੰਦਾ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਕਿਤੇ ਨਜ਼ਰ ਨਾ ਆਏ, ਲੈ ਕੇ ਜੀਹਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਜੀਹਤੋਂ ਜੀਹਤੋਂ ਛਾਂ ਉਧਾਰੀ ਲੈ ਕੇ ਸਵਰਗ ਬਣਾਏ ਰੱਬ ਨੇ। ਅਸੀਂ ਉਹਨਾਂ ਦੀਆਂ ਮੰਗਾਂ ਨੂੰ ਰੋਕ ਸਕਦੇ ਹਾਂ? ਮੈਂ ਕੌਣ ਹੁੰਦਾ ਮੈਂ ਕੌਣ ਹੁੰਦਾ ਰੋਕਣ ਵਾਲਾ? ਅਰਵਿੰਦ Kejriwal ਜੀ ਕੌਣ ਹੁੰਦੇ ਰੋਕ? ਅਸੀਂ ਤਾਂ ਆਮ ਬੰਦੇ ਹਾਂ ਜੀ। ਪਰ ਸਾਡਾ ਇਹ ਹੈ ਕਿ ਸਾਡੀ ਨੀਅਤ ਬਿਲਕੁਲ ਸਾਫ਼ ਹੈ। ਨੌਕਰੀਆਂ ਵੀ ਮਿਲਣਗੀਆਂ ਔਰ ਤੁਹਾਡੇ ਘਰਾਂ ਦੇ ਚੁੱਲ੍ਹੇ ਵੀ ਅਸੀਂ ਬਲਦੇ ਰਹਾਂਗੇ।